ਜੋ ਅੱਜ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਦੇ ਉੱਤੇ ਲਾਠੀ ਚਾਰਜ ਕੀਤਾ ਹੈ, ਬਹੁਤ ਬਹੁਤ ਮਾੜੀ ਗੱਲ ਹੈ। ਇਸ ਤੋਂ ਮੰਦਭਾਗਾ ਮੈਂ ਨਹੀਂ ਸਮਝਦਾ ਵੀ ਕੋਈ ਕੁਝ ਹੋਰ ਹੋ ਸਕਦਾ ਹੈ। ਵੀ ਸਟੂਡੈਂਟਸ ਤੇ ਵੀ ਹੁਣ ਮਤਲਬ ਤੁਸੀਂ ਧੱਕਾ ਕਰੋਗੇ, ਜੋ ਚੀਜ਼ ਸੌ ਸਾਲ ਤੋਂ ਜੋ ਚੱਲਦਾ ਆ ਰਿਹਾ ਹੈ ਉਹਨੂੰ ਤੁਸੀਂ ਧੱਕੇ ਨਾਲ ਬੰਦ ਕਰਦੇ ਹੋ, ਜਦੋਂ ਕਿ ਉਹ ਸੈਨੇਟ ਦੇ ਮੈਂਬਰ ਤੇ ਜਿਹੜੇ ਸਟੂਡੈਂਟਸ ਹੈ, ਈਵਨ ਸਟੂਡੈਂਟਸ ਵੀ ਨਹੀਂ ਚਾਹੁੰਦੇ ਕਿ ਉਹ ਬੰਦ ਹੋਵੇ, ਉਹਨੂੰ ਬਦਲਿਆ ਜਾਵੇ, ਤੇ ਸਰਕਾਰ ਉਹਨੂੰ ਧੱਕੇ ਨਾਲ ਬੰਦ ਕਰਨਾ ਚਾਹੁੰਦੀ ਹੈ, ਬਦਲਣਾ ਚਾਹੁੰਦੀ ਹੈ। ਇਹ ਬਹੁਤ ਮਾੜੀ ਗੱਲ ਹੈ ਜੋ ਸਟੂਡੈਂਟਸ ਤੇ ਅੱਜ ਲਾਠੀ ਚਾਰਜ ਹੋਇਆ ਹੈ। ਮੈਂ ਨਹੀਂ ਸਮਝਦਾ ਵੀ ਇਸ ਤੋਂ ਮਾੜੀ ਗੱਲ ਕੁਝ ਕੋਈ ਹੋ ਸਕਦੀ ਹੈ। ਇੰਨੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਬਹੁਤ ਮਾੜੀ ਗੱਲ ਹੈ। ਜੋ ਅੱਜ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਦੇ ਉੱਤੇ ਲਾਠੀ ਚਾਰਜ ਕੀਤਾ ਹੈ, ਬਹੁਤ ਬਹੁਤ ਮਾੜੀ ਗੱਲ ਹੈ। ਇਸ ਤੋਂ ਮੰਦਭਾਗਾ ਮੈਂ ਨਹੀਂ ਸਮਝਦਾ ਵੀ ਕੋਈ ਕੁਝ ਹੋਰ ਹੋ ਸਕਦਾ ਹੈ। ਵੀ ਸਟੂਡੈਂਟਸ ਤੇ ਵੀ ਹੁਣ ਮਤਲਬ ਤੁਸੀਂ ਧੱਕਾ ਕਰੋਗੇ, ਜੋ ਚੀਜ਼ ਸੌ ਸਾਲ ਤੋਂ ਜੋ ਚੱਲਦਾ ਆ ਰਿਹਾ ਹੈ ਉਹਨੂੰ ਤੁਸੀਂ ਧੱਕੇ ਨਾਲ ਬੰਦ ਕਰਦੇ ਹੋ, ਜਦੋਂ ਕਿ ਉਹ ਸੈਨੇਟ ਦੇ ਮੈਂਬਰ ਤੇ ਜਿਹੜੇ ਸਟੂਡੈਂਟਸ ਹੈ, ਈਵਨ ਸਟੂਡੈਂਟਸ ਵੀ ਨਹੀਂ ਚਾਹੁੰਦੇ ਕਿ ਉਹ ਬੰਦ ਹੋਵੇ, ਉਹਨੂੰ ਬਦਲਿਆ ਜਾਵੇ, ਤੇ ਸਰਕਾਰ ਉਹਨੂੰ ਧੱਕੇ ਨਾਲ ਬੰਦ ਕਰਨਾ ਚਾਹੁੰਦੀ ਹੈ, ਬਦਲਣਾ ਚਾਹੁੰਦੀ ਹੈ। ਇਹ ਬਹੁਤ ਮਾੜੀ ਗੱਲ ਹੈ ਜੋ ਸਟੂਡੈਂਟਸ ਤੇ ਅੱਜ ਲਾਠੀ ਚਾਰਜ ਹੋਇਆ ਹੈ। ਮੈਂ ਨਹੀਂ ਸਮਝਦਾ ਵੀ ਇਸ ਤੋਂ ਮਾੜੀ ਗੱਲ ਕੁਝ ਕੋਈ ਹੋ ਸਕਦੀ ਹੈ। ਇੰਨੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਬਹੁਤ ਮਾੜੀ ਗੱਲ ਹੈ। ਜੋ ਅੱਜ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਦੇ ਉੱਤੇ ਲਾਠੀ ਚਾਰਜ ਕੀਤਾ ਹੈ, ਬਹੁਤ ਬਹੁਤ ਮਾੜੀ ਗੱਲ ਹੈ। ਇਸ ਤੋਂ ਮੰਦਭਾਗਾ ਮੈਂ ਨਹੀਂ ਸਮਝਦਾ ਵੀ ਕੋਈ ਕੁਝ ਹੋਰ ਹੋ ਸਕਦਾ ਹੈ। ਵੀ ਸਟੂਡੈਂਟਸ ਤੇ ਵੀ ਹੁਣ ਮਤਲਬ ਤੁਸੀਂ ਧੱਕਾ ਕਰੋਗੇ, ਜੋ ਚੀਜ਼ ਸੌ ਸਾਲ ਤੋਂ ਜੋ ਚੱਲਦਾ ਆ ਰਿਹਾ ਹੈ ਉਹਨੂੰ ਤੁਸੀਂ ਧੱਕੇ ਨਾਲ ਬੰਦ ਕਰਦੇ ਹੋ, ਜਦੋਂ ਕਿ ਉਹ ਸੈਨੇਟ ਦੇ ਮੈਂਬਰ ਤੇ ਜਿਹੜੇ ਸਟੂਡੈਂਟਸ ਹੈ, ਈਵਨ ਸਟੂਡੈਂਟਸ ਵੀ ਨਹੀਂ ਚਾਹੁੰਦੇ ਕਿ ਉਹ ਬੰਦ ਹੋਵੇ, ਉਹਨੂੰ ਬਦਲਿਆ ਜਾਵੇ, ਤੇ ਸਰਕਾਰ ਉਹਨੂੰ ਧੱਕੇ ਨਾਲ ਬੰਦ ਕਰਨਾ ਚਾਹੁੰਦੀ ਹੈ, ਬਦਲਣਾ ਚਾਹੁੰਦੀ ਹੈ। ਇਹ ਬਹੁਤ ਮਾੜੀ ਗੱਲ ਹੈ ਜੋ ਸਟੂਡੈਂਟਸ ਤੇ ਅੱਜ ਲਾਠੀ ਚਾਰਜ ਹੋਇਆ ਹੈ। ਮੈਂ ਨਹੀਂ ਸਮਝਦਾ ਵੀ ਇਸ ਤੋਂ ਮਾੜੀ ਗੱਲ ਕੁਝ ਕੋਈ ਹੋ ਸਕਦੀ ਹੈ। ਇੰਨੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਬਹੁਤ ਮਾੜੀ ਗੱਲ ਹੈ। ਜੋ ਅੱਜ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਨੇ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਦੇ ਉੱਤੇ ਲਾਠੀ ਚਾਰਜ ਕੀਤਾ ਹੈ, ਬਹੁਤ ਬਹੁਤ ਮਾੜੀ ਗੱਲ ਹੈ। ਇਸ ਤੋਂ ਮੰਦਭਾਗਾ ਮੈਂ ਨਹੀਂ ਸਮਝਦਾ ਵੀ ਕੋਈ ਕੁਝ ਹੋਰ ਹੋ ਸਕਦਾ ਹੈ। ਵੀ ਸਟੂਡੈਂਟਸ ਤੇ ਵੀ ਹੁਣ ਮਤਲਬ ਤੁਸੀਂ ਧੱਕਾ ਕਰੋਗੇ, ਜੋ ਚੀਜ਼ ਸੌ ਸਾਲ ਤੋਂ ਜੋ ਚੱਲਦਾ ਆ ਰਿਹਾ ਹੈ ਉਹਨੂੰ ਤੁਸੀਂ ਧੱਕੇ ਨਾਲ ਬੰਦ ਕਰਦੇ ਹੋ, ਜਦੋਂ ਕਿ ਉਹ ਸੈਨੇਟ ਦੇ ਮੈਂਬਰ ਤੇ ਜਿਹੜੇ ਸਟੂਡੈਂਟਸ ਹੈ, ਈਵਨ ਸਟੂਡੈਂਟਸ ਵੀ ਨਹੀਂ ਚਾਹੁੰਦੇ ਕਿ ਉਹ ਬੰਦ ਹੋਵੇ, ਉਹਨੂੰ ਬਦਲਿਆ ਜਾਵੇ, ਤੇ ਸਰਕਾਰ ਉਹਨੂੰ ਧੱਕੇ ਨਾਲ ਬੰਦ ਕਰਨਾ ਚਾਹੁੰਦੀ ਹੈ, ਬਦਲਣਾ ਚਾਹੁੰਦੀ ਹੈ। ਇਹ ਬਹੁਤ ਮਾੜੀ ਗੱਲ ਹੈ। ਜੋ ਸਟੂਡੈਂਟਸ ਤੇ ਅੱਜ ਲਾਠੀ ਚਾਰਜ ਹੋਇਆ ਹੈ, ਮੈਂ ਨਹੀਂ ਸਮਝਦਾ ਵੀ ਇਸ ਤੋਂ ਮਾੜੀ ਗੱਲ ਕੁਝ ਕੋਈ ਹੋ ਸਕਦੀ ਹੈ। ਇੰਨੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਬਹੁਤ ਮਾੜੀ ਗੱਲ ਹੈ।